ਇੱਕ ਗੁਰੂ ਘਰ ਦੇ ਵਿੱਚ ਜਵਾਕ ਦੇ ਵੱਲੋਂ ਬੇਅਦਬੀ ਕੀਤੀ ਗਈ। ਨੰਗੇ ਸਿਰ ਗੁਰੂ ਘਰ ਦੇ ਵਿੱਚ ਦਾਖਲ ਹੋਇਆ, ਤਾਬਿਆਂ ਦੇ ਕੋਲ ਚਲਾ ਗਿਆ ਔਰ ਉੱਥੇ ਇਸਨੇ ਪੇਸ਼ਾਬ ਕੀਤਾ ਔਰ ਫਿਰ ਗੰਦੇ ਹੱਥਾਂ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੇ ਨਾਲ ਛੇੜਛਾੜ ਕੀਤੀ ਔਰ ਇਸ ਦਾ ਪੂਰਾ ਕਾਰਨਾਮਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਇਆ। ਜਾਂਦਾ ਹੋਇਆ ਪ੍ਰਸ਼ਾਦ ਵਾਲੇ ਡੱਬੇ ਦੇ ਵਿੱਚ
ਅੱਜ ਦੀ ਵੀਡੀਓ ਥੋੜ੍ਹੀ ਜਿਹੀ ਸੈਂਸਿਟਿਵ ਹੈਗੀ ਏ। ਉਹ ਇਸ ਮੁਤੱਲਕ ਏ, ਇੱਕ ਗੁਰਦੁਆਰਾ ਸਾਹਿਬ ਦੀ ਵੀਡੀਓ ਤੇ ਸੋਚ ਨੂੰ ਗੁੰਮ ਕਰਨ ਵਾਲੀ ਵੀਡੀਓ ਹੈਗੀ ਏ। ਤੇ ਦੁੱਖ, ਤੁਸੀਂ ਵੀਡੀਓ ਜਦੋਂ ਦੇਖੋਗੇ ਨਾ ਤੇ ਤੁਸੀਂ ਆਪ ਅੰਦਾਜ਼ਾ ਲਾਣਾ ਕਿ ਇਹ ਚੀਜ਼ਾਂ ਕਿਸੇ ਵੀ ਮਜ਼ਹਬ ਨੂੰ ਲੈ ਕੇ ਇਹ ਹੋਣਾ ਸਹੀ ਨੇ। ਅਸੀਂ ਸਹੀ ਗਲਤ ਦਾ ਫੈਸਲਾ ਨਹੀਂ ਕਰ ਰਹੇ। ਕੋਈ ਵੀ ਇਨਸਾਨ ਹੈ ਨਾ, ਕੋਈ ਵੀ ਬੰਦਾ ਹੈ, ਉਹ ਜਿਹੜੇ ਮਰਜ਼ੀ ਰਿਲੀਜਨ ਤੋਂ ਤਾਲੁਕ ਰੱਖਦਾ ਹੈ, ਸਾਨੂੰ ਉਹਦਾ ਜਿਹੜਾ ਮਜ਼ਹਬ ਹੈ ਨਾ, ਸਾਨੂੰ ਉਹਦੀ ਇੱਜ਼ਤ ਕਰਨੀ ਚਾਹੀਦੀ। ਚੜ੍ਹਦੇ ਪੰਜਾਬ ਦੇ ਅੰਦਰ ਇੱਕ ਗੁਰਦੁਆਰਾ ਹੈ, ਉਹਦੇ ਅੰਦਰ ਜਿਹੜੀ ਘਟਨਾ ਹੋਈ ਹੈ ਨਾ, ਬਹੁਤ ਗਲਤ ਹੋਇਆ। ਗਲਤ, ਗਲਤ ਜਿਹੜਾ ਲਫ਼ਜ਼ ਹੈ ਨਾ, ਗਲਤ ਸ਼ਬਦ ਹੈ ਜਿਹੜਾ, ਉਹ ਵੀ ਬਹੁਤ ਛੋਟਾ ਪੈ ਜਾਂਦਾ ਹੈ ਇਸ ਹਰਕਤ ਦੇ ਸਾਹਮਣੇ। ਕਿਆ 16-17 ਸਾਲ ਦਾ ਇੱਕ ਲੜਕਾ ਜਿਹੜਾ ਹੈ, ਉਹ ਬੱਚਾ ਹੈ? ਅਸੀਂ ਉਹਨੂੰ ਬੱਚਾ ਨਹੀਂ ਕਹਿ ਸਕਦੇ। ਕੀ ਉਹਨੇ ਆਪਣੇ ਵੱਡਿਆਂ ਕੋਲੋਂ ਇਹੋ ਹੀ ਪੜ੍ਹਿਆ ਹੈ, ਉਹਨੇ ਕਿਤਾਬਾਂ ਤੋਂ ਇਹੋ ਹੀ ਸਿੱਖਿਆ ਹੈ, ਉਹਦੇ ਵੱਡਿਆਂ ਨੇ ਉਹਨੂੰ ਇਹੋ ਹੀ ਸਿਖਾਇਆ ਹੈ ਕਿ ਜਦੋਂ ਗੁਰਦੁਆਰੇ ਜਾਣਾ ਹੈ ਤੇ ਤੁਸੀਂ ਵੀਡੀਓ ਵੇਖੋਗੇ ਤੇ ਤੁਹਾਨੂੰ ਅੰਦਾਜ਼ਾ ਹੋ ਜਾਏਗਾ ਕਿ ਜਦੋਂ ਤੁਸੀਂ ਗੁਰਦੁਆਰਾ ਸਾਹਿਬ ਜਾਣਾ ਹੈ ਤੇ ਤੁਸੀਂ ਆਪਣੇ ਸਰ ਨੂੰ ਢਕਣਾ ਹੈ, ਤੁਸੀਂ ਆਪਣੇ ਪੈਰ ਧੋ ਕੇ ਅੰਦਰ ਜਾਣਾ ਹੈ। ਕੋਈ ਇੱਜ਼ਤ, ਇਹਤਰਾਮ, ਇਹ ਵੀ ਚੀਜ਼ਾਂ ਹੁੰਦੀਆਂ ਨੇ ਜਿਹਨੂੰ ਤੁਸੀਂ ਮੱਦੇਨਜ਼ਰ ਰੱਖਣਾ ਹੁੰਦਾ ਹੈ। ਚੜ੍ਹਦੇ ਪੰਜਾਬ ਦੇ ਅੰਦਰ ਇੱਕ ਗੁਰਦੁਆਰਾ ਹੈ, ਇੱਕ ਬੱਚਾ ਅੰਦਰ ਜਾ ਕੇ ਜਿਵੇਂ ਦੀ ਉਹਨੇ ਹਰਕਤ ਕੀਤੀ ਹੈ, ਉਹ ਬੋਲ ਇੰਨੀ ਕੁ ਸ਼ਰਮਿੰਦਗੀ, ਇੰਨਾ ਕੁ ਗਲਤ ਹੋਇਆ ਹੈ, ਇੰਜ ਹੋਣਾ ਵੀ ਨਹੀਂ ਚਾਹੀਦਾ। ਤੇ ਜਿੰਨੇ ਇਹ ਕੀਤਾ ਹੈ ਨਾ, ਜਿਹਦੇ ਪਿੱਛੇ ਇਹ ਲੋਕ ਹੈਗੇ ਨੇ, ਜਿਹੜੇ ਇਸ ਬੱਚੇ ਦੇ ਪਿੱਛੇ ਨੇ, ਜਿਨ੍ਹਾਂ ਨੇ ਇਹ ਕੰਮ ਕਰਵਾਇਆ ਹੈ, ਉਹਨਾਂ ਨੂੰ ਇੰਜ ਦੀ ਸਜ਼ਾ ਮਿਲਣੀ ਚਾਹੀਦੀ ਹੈ ਕਿ ਬਾਕੀਆਂ ਵਾਸਤੇ ਇਬਰਤ ਬਣੇ, ਦੁਬਾਰਾ ਕੋਈ ਇੰਜ ਦੀ ਹਰਕਤ ਨਾ ਕਰੇ, ਕਿਸੇ ਵੀ ਮਜ਼ਹਬ ਨੂੰ ਲੈ ਕੇ, ਕੋਈ ਵੀ ਮਜ਼ਹਬ ਹੋਵੇ, ਕਿਸੇ ਵੀ ਰਿਲੀਜਨ ਤੋਂ ਕੋਈ ਤਾਲੁਕ ਰੱਖਦਾ ਹੋਵੇ। ਤੇ ਵੀਡੀਓ ਵੱਲ ਵਧਨੇ ਆਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਨੂੰ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਵੀਡੀਓ ਸਟਾਰਟ ਕਰਨੇ ਆਂ।
ਇੱਕ ਗੁਰੂ ਘਰ ਦੇ ਵਿੱਚ ਜਵਾਕ ਦੇ ਵੱਲੋਂ ਬੇਅਦਬੀ ਕੀਤੀ ਗਈ। ਨੰਗੇ ਸਿਰ ਗੁਰੂ ਘਰ ਦੇ ਵਿੱਚ ਦਾਖਲ ਹੋਇਆ, ਤਾਬਿਆਂ ਦੇ ਕੋਲ ਚਲਾ ਗਿਆ ਔਰ ਉੱਥੇ ਇਸਨੇ ਪੇਸ਼ਾਬ ਕੀਤਾ ਔਰ ਫਿਰ ਗੰਦੇ ਹੱਥਾਂ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੇ ਨਾਲ ਛੇੜਛਾੜ ਕੀਤੀ ਔਰ ਇਸ ਦਾ ਪੂਰਾ ਕਾਰਨਾਮਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਇਆ। ਜਾਂਦਾ ਹੋਇਆ ਪ੍ਰਸ਼ਾਦ ਵਾਲੇ ਡੱਬੇ ਦੇ ਵਿੱਚ ਮੱਛਰ ਮਾਰਨ ਵਾਲੀ ਸਪਰੇਅ ਵੀ ਛਿੜਕ ਗਿਆ ਔਰ ਇਸ ਦਾ ਪੂਰਾ ਕਾਰਨਾਮਾ ਕੈਮਰੇ ਦੇ ਵਿੱਚ ਕੈਦ ਹੋਇਆ, ਕਿਸ ਤਰੀਕੇ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਕੋਲ ਇਸ ਨੇ ਪੇਸ਼ਾਬ ਕੀਤਾ, ਫਿਰ ਉਹੀ ਗੰਦੇ ਹੱਥਾਂ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਦੀ ਬੇਅਦਬੀ ਕੀਤੀ, ਉਹਨਾਂ ਦੇ ਨਾਲ ਛੇੜਛਾੜ ਕੀਤੀ। ਤਾਂ ਪੁਲਿਸ ਨੇ ਸੱਤ ਲੋਕਾਂ ਦੇ ਖਿਲਾਫ ਪਰਚਾ ਦਰਜ ਕੀਤਾ ਔਰ ਇਸ ਘਟਨਾ ਨੂੰ ਲੈ ਕੇ ਸਿੱਖ ਸੰਗਤਾਂ ਦੇ ਵਿੱਚ ਰੋਸ ਦੀ ਲਹਿਰ ਹੈ। ਪ੍ਰਬੰਧਕ ਕਮੇਟੀ ਅਤੇ ਗ੍ਰੰਥੀ ਨੂੰ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ। ਪ੍ਰਵਾਸੀ ਪਰਿਵਾਰ ਦਾ ਇਹ ਬੱਚਾ ਸੀ, ਜਿਸ ਦੀ ਉਮਰ 16-17 ਸਾਲ ਦੀ ਹੈ। ਜਲੰਧਰ ਦੇ ਜੰਡਿਆਲਾ ਦੇ ਇੱਕ ਗੁਰੂ ਘਰ ਦੇ ਵਿੱਚ ਇਹ ਬੇਅਦਬੀ ਹੋਈ। ਸਿੱਖ ਸੰਗਤਾਂ ਦੇ ਵਿੱਚ ਭਾਰੀ ਰੋਸ ਹੈ, ਜਿਨ੍ਹਾਂ ਦੇ ਵੱਲੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਗ੍ਰੰਥੀ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ ਹੈ। ਤਾਂ ਪ੍ਰਵਾਸੀ ਪਰਿਵਾਰ ਦਾ ਇਹ ਬੱਚਾ ਜੋ ਗੁਰੂ ਘਰ ਦੇ ਵਿੱਚ ਨੰਗੇ ਸਿਰ ਦਾਖਲ ਹੋਇਆ, ਫਿਰ ਤਾਬਿਆਂ ਦੇ ਕੋਲ ਇਸ ਨੇ ਪੇਸ਼ਾਬ ਕੀਤਾ, ਉਹੀ ਗੰਦੇ ਹੱਥਾਂ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਦੇ ਨਾਲ ਛੇੜਛਾੜ ਕੀਤੀ। ਇਸ ਦਾ ਪੂਰਾ ਕਾਰਨਾਮਾ ਕੈਮਰੇ ਦੇ ਵਿੱਚ ਕੈਦ ਹੋਇਆ। ਫਿਰ ਜਾਂਦਾ ਜਾਂਦਾ ਪ੍ਰਸ਼ਾਦ ਵਾਲੇ ਡੱਬੇ ਦੇ ਵਿੱਚ ਮੱਛਰ ਮਾਰਨ ਵਾਲੀ ਸਪਰੇਅ ਵੀ ਛਿੜਕ ਗਿਆ। ਫਿਲਹਾਲ ਸਿੱਖ ਸੰਗਤਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ।
ਬਹੁਤ ਹੀ ਮੰਦਭਾਗੀ ਘਟਨਾ ਇਸ ਗੁਰਦੁਆਰਾ ਸਾਹਿਬ ਵਿਖੇ ਵਾਪਰੀ ਹੈ। ਜੰਡਿਆਲਾ ਪਿੰਡ, ਮੈਂ ਸਮਝਦਾ ਇਸ ਜ਼ਿਲ੍ਹੇ ਦੇ ਜਿਹੜੇ ਵੱਡੇ ਪਿੰਡ, ਉਹਨਾਂ ਦੇ ਵਿੱਚ ਜਲੰਧਰ ਜ਼ਿਲ੍ਹੇ ਦੇ ਵਿੱਚ ਇਹ ਪਿੰਡ ਹੈ ਤੇ ਗੁਰਦੁਆਰਾ ਸ਼੍ਰੀ ਬਾਬਾ ਸਿੱਧ ਜੀ। ਸੋ ਇੱਥੇ ਇੱਕ ਬੜੀ ਹੀ ਘਿਨਾਉਣੀ, ਮੈਂ ਸਮਝਦਾ ਅੱਤ ਦਰਜੇ ਦੀ ਘਿਨਾਉਣੀ ਘਟਨਾ ਵਾਪਰੀ 28 ਜੁਲਾਈ ਨੂੰ। ਇੱਕ ਇੱਥੇ ਪ੍ਰਵਾਸੀਆਂ ਦਾ ਬੱਚਾ, ਵੇਖੋ ਫਿਰ ਪ੍ਰਵਾਸੀਆਂ ਦੇ ਬੱਚਿਆਂ ਨੂੰ ਵਰਤਿਆ ਜਾਂਦਾ। ਮੈਂ ਅੱਗੇ ਵੀ ਇਹ ਗੱਲ ਕਈ ਵਾਰੀ ਕਰ ਚੁੱਕਾ, ਪ੍ਰਵਾਸੀਆਂ ਦੇ ਬੱਚੇ ਜਾਂ ਨੀਮ ਪਾਗਲ, ਉਹਨਾਂ ਨੂੰ ਟਰੇਸ ਆਊਟ ਕਰਕੇ ਉਹਨਾਂ ਨੂੰ ਵਰਤਦੇ ਨੇ। ਇੱਥੇ ਉਹਨੂੰ ਵਰਤਿਆ ਗਿਆ। ਮਹਾਰਾਜ ਤੋਂ ਮਾਫੀ ਮੰਗਦੇ ਹੋਏ ਮੈਂ ਅਗਲੀ ਗੱਲ ਕਹਿਣ ਲੱਗਾ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਮਹਾਰਾਜ ਦੇ ਪ੍ਰਕਾਸ਼ ਸਥਾਨ ਦੇ ਨਾਲ ਬਿਲਕੁਲ ਉਹਨੇ ਪਿਸ਼ਾਬ ਕੀਤਾ ਤੇ ਫਿਰ ਬੜਾ ਬੇਖੌਫ, ਵੀਡੀਓ ਤੁਸੀਂ ਦੇਖ ਹੀ ਰਹੇ ਹੋਵੋਗੇ ਨਾਲ, ਬੜਾ ਬੇਖੌਫ ਹੋ ਕੇ ਉਹ ਉੱਥੇ 5-7 ਮਿੰਟ ਜਿਹੜਾ ਉਹ ਉੱਥੇ ਔਰ ਬੜੇ ਆਰਾਮ ਨਾਲ ਉਹ ਸਾਰਾ ਕੁਝ ਕਰਦਾ ਰਿਹਾ। ਓਨਾਂ ਹੀ ਗੰਦੇ, ਮਲੀਨ, ਗੰਦੇ ਹੱਥਾਂ ਦੇ ਨਾਲ ਮਹਾਰਾਜ ਦੇ ਅੰਗ ਉਹਨੇ ਛੋਹੇ ਨੇ। ਇੱਥੋਂ ਤੱਕ ਵੀ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਉਸ ਵੇਲੇ ਫੁੱਲੀਆਂ ਦਾ ਪ੍ਰਸ਼ਾਦ ਪਿਆ ਸੀ, ਉਹਦੇ 'ਚ ਇੱਕ ਹਿੱਟ ਜਿਹੜੀ ਇੱਥੇ ਰੱਖੀ ਸੀ ਮੱਛਰਾਂ ਮੁੱਛਰਾਂ ਵਾਸਤੇ, ਉਹ ਵੀ ਉਹਨੇ ਸਪਰੇਅ ਕੀਤੀ। ਤੇ ਇੱਥੋਂ ਦੀ ਪ੍ਰਬੰਧਕ ਕਮੇਟੀ ਦਾ ਜਿਹੜਾ ਰਵੱਈਆ, ਉਹ ਬਹੁਤ ਹੀ ਗੈਰ ਜ਼ਿੰਮੇਵਾਰਾਨਾ ਸਾਹਮਣੇ ਆਇਆ। ਉਦਣ ਦਾ ਜਿਹੜਾ ਜਿੱਥੇ ਉਹਨਾਂ ਨੇ ਮਾਮਲਾ ਦਬਾਇਆ ਸੀ, ਉਹ ਬੱਚੇ ਨੂੰ ਵੀ ਭਜਾ ਦਿੱਤਾ ਹੋਇਆ ਪਿੰਡ ਤੋਂ। ਤੇ ਅੱਜ ਵੀ ਇੱਥੇ ਸਾਰੇ ਸਿੰਘ ਸਵੇਰ ਤੋਂ ਆਏ ਬੈਠੇ ਸੀ, 11 ਵਜੇ ਤੋਂ ਲੈ ਕੇ ਹੁਣ ਰਾਤ ਦੇ 8 ਵੱਜ ਚੁੱਕੇ ਨੇ, ਕਮੇਟੀ ਦਾ ਕੋਈ ਵੀ ਮੈਂਬਰ ਸਾਹਮਣੇ ਨਹੀਂ ਆਇਆ। ਸੋ ਇਹ ਅੱਤ ਦਰਜੇ ਦੀ ਗੈਰ ਜ਼ਿੰਮੇਵਾਰਾਨਾ ਹਰਕਤ ਜਿਹੜੀ ਹੈ, ਇਸ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਹੋਈ ਹੈ। ਸੋ ਅੱਜ ਬੜੇ ਹੀ ਭਾਰੀ ਮਨ ਦੇ ਨਾਲ, ਸੋ ਜਿਹੜੇ ਸਟਿੱਕਰ ਅਸੀਂ ਤਿਆਰ ਕਰਵਾ ਰਹੇ ਸੀ, ਉਹ ਵੀ ਹੁਣ ਅਗਲੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਾਰੇ ਸਿੰਘ ਇਕੱਠੇ ਹੋਏ ਨੇ। ਸੋ ਪ੍ਰਬੰਧਕਾਂ ਨੂੰ ਬੇਨਤੀ ਆ ਭਾਈ, ਇਹ ਕੋਈ ਚੌਧਰ ਚਮਕਾਉਣ ਦਾ ਵੇਲਾ ਨਹੀਂ। ਜੇ ਸੇਵਾ ਕਰ ਸਕਦੇ ਹੋ ਤੇ ਕਰੋ, ਨਹੀਂ ਕਰ ਸਕਦੇ ਤੇ ਯੋਗ ਬੰਦਿਆਂ ਨੂੰ ਅੱਗੇ ਆਉਣ ਦਿਓ। ਇੱਥੇ ਵੀ ਹੁਣ ਜਿਹੜਾ ਫੈਸਲਾ ਲਿਆ ਗਿਆ, ਉਹ ਸੰਗਤ ਜੀ ਆਪ ਜੀ
ਇਹ ਸੀ ਜੀ ਵੀਡੀਓ।
ਇਸ ਬਾਰੇ ਕੀ گل کریے؟ ਬੇਹੁਰਮਤੀ ਦੀਆਂ ਜਿੰਨੇ ਵੀ ਤੁਸੀਂ ਲਫ਼ਜ਼ ਇਸਤੇਮਾਲ ਕਰ ਸਕਦੇ ਹੋ ਨਾ, ਸਭ ਨੂੰ ਕਰਾਸ ਕਰਨ ਵਾਲੀ ਹੈ। ਭਾਈ ਸਰਬਜੀਤ ਸਿੰਘ ਖਾਲਸਾ ਕਿਉਂ ਗੱਲ ਕਰਦਾ ਹੈ? ਇਸੇ ਮੁਤੱਲਕ ਹੀ ਗੱਲ ਕਰਦਾ ਹੈ। ਭਾਈ ਅੰਮ੍ਰਿਤਪਾਲ ਸਿੰਘ ਇਹੋ ਹੀ ਵਜ੍ਹਾ ਤੋਂ ਗੱਲ ਕਰਦਾ ਹੈ। ਅਗਰ ਕੋਈ ਸਜ਼ਾ ਕਰ ਰਿਹਾ, ਕੋਈ ਗਲਤ ਕੰਮ ਕਰਦਾ ਹੈ ਨਾ, ਤੇ ਉਹਦੀ ਸਜ਼ਾ ਨੂੰ ਵਧਾ ਦਿੱਤਾ ਜਾਏ। ਉਹਦੇ ਵੱਲ ਵੇਖ ਕੇ ਬਾਕੀ ਲੋਕਾਂ ਨੂੰ ਇੱਕ ਇਬਰਤ ਮਿਲਣੀ ਚਾਹੀਦੀ ਹੈ ਕਿ ਇਹ ਕੰਮ ਕਿਉਂ ਕੀਤਾ ਉਹਨਾਂ ਨੇ। ਤੇ ਇਹ ਜਿਹੜਾ ਕੰਮ ਹੋਇਆ ਨਾ, ਇਹਦੇ ਪਿੱਛੇ ਕੋਈ ਮਾਸਟਰਮਾਈਂਡ ਹੈਗਾ ਜਿਹਨੇ ਇਹ ਚੀਜ਼ ਕਰਵਾਈ ਹੈ। ਇੰਜ ਨਹੀਂ ਇਹ ਚੀਜ਼ਾਂ ਹੋ ਜਾਂਦੀਆਂ। ਇੱਕ ਇਹਤਰਾਮ ਵਾਲੀ ਜਗ੍ਹਾ ਤੇ ਜਾ ਕੇ ਤੁਸੀਂ ਇੰਜ ਇੰਨੀ ਕੁ ਬੇਹੁਰਮਤੀ ਕਰ ਰਹੇ ਹੋ, ਇਨਸਾਨੀਅਤ ਵੀ ਕੋਈ ਚੀਜ਼ ਹੁੰਦੀ ਹੈ। ਤੇ ਤੁਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕੇ ਇੰਜ ਦੀਆਂ ਹਰਕਤਾਂ ਕਰ ਰਹੇ ਹੋ। ਸਿੱਖ ਕੌਮ ਇੱਕ ਕੌਮ ਹੈਗੀ ਹੈ ਤੇ ਤੁਸੀਂ ਉਹਨਾਂ ਤੇ ਸਿੱਧਾ ਸਿੱਧਾ ਹਮਲਾ ਕਰ ਰਹੇ ਹੋ। ਇਨਸਾਨ ਨੂੰ ਮਾਰ ਦੇਣਾ ਤੇ ਉਸ ਤੋਂ ਬਾਅਦ ਜ਼ਿੰਦਾ ਇੰਨੇ ਇਨਸਾਨਾਂ ਨੂੰ, ਇੰਨੇ ਸਿੱਖਾਂ ਦੇ ਉੱਤੇ ਤੁਸੀਂ ਹਮਲਾ ਕੀਤਾ ਸਿੱਧਾ ਸਿੱਧਾ। ਇਹ ਜਿਹੜਾ ਬੱਚੇ ਦੇ ਥਰੂ ਇਹ ਜਿਹੜਾ ਕੰਮ ਹੋਇਆ ਨਾ, ਬਹੁਤ ਸ਼ਰਮਨਾਕ ਤੇ ਬਹੁਤ ਹੀ ਗਲਤ ਕੰਮ ਹੋਇਆ। ਉਮੀਦ ਕਰਨੇ ਆਂ ਕਿ ਇਹਦੇ ਉੱਤੇ ਐਕਸ਼ਨ ਲਿਆ ਜਾਏਗਾ। ਉਮੀਦ ਕਰਨੇ ਆਂ ਕਿ ਜਿਹੜੇ ਇਹਦੇ ਪਿੱਛੇ ਲੋਕ ਸੀ, ਉਹਨਾਂ ਨੂੰ ਸਜ਼ਾ ਦਿੱਤੀ ਜਾਏਗੀ। ਤੇ ਤਮਾਮ ਲੋਕਾਂ ਅੱਗੇ ਬੇਨਤੀ ਹੈ ਯਾਰ, ਕਿਸੇ ਵੀ ਮਜ਼ਹਬ ਤੋਂ ਕੋਈ ਇਨਸਾਨ ਤਾਲੁਕ ਰੱਖਦਾ ਹੋਵੇ, ਤੁਹਾਡੀ ਮਿਹਰਬਾਨੀ, ਇੰਜ ਦੀਆਂ ਚੀਜ਼ਾਂ ਨਾ। ਤੇ ਕਮੈਂਟਸ ਕਰਕੇ ਦੱਸੋ ਕਿ ਜਿਹੜੇ ਲੋਕਾਂ ਦੇ ਨਾਲ ਜਿਨ੍ਹਾਂ ਨੇ ਇਹ ਕੰਮ ਕੀਤਾ ਹੈ, ਉਹਨਾਂ ਦੇ ਨਾਲ ਕਿੰਜ ਦਾ ਸਲੂਕ ਕਰਨਾ ਚਾਹੀਦਾ। ਤੇ ਬਾਕੀ ਮਿਲਨੇ ਆਂ ਕਿਸੇ ਨੈਕਸਟ।